ਹੋਈਆਂ ਸੀ, ਹੁਣ ਤੱਕ ਦੀ ਕਾਰਵਾਈ ਦੇ ਦੌਰਾਨ ਕੀ ਕੀ ਹੋਇਆ, ਸੁਖਬੀਰ ਸਿੰਘ ਬਾਦਲ ਨੇ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਵਜੋਂ ਕਿਹੜੇ-ਕਿਹੜੇ ਗੁਨਾਹ ਕਬੂਲ ਕੀਤੇ ਨੇ, ਜਿਸ ਦੇ ਵਿੱਚ ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣ ਦੀ ਗੱਲ ਹੋਵੇ ਜਾਂ ਫਿਰ ਬੁੱਚੜ ਅਫਸਰਾਂ ਨੂੰ ਤਰੱਕੀ ਦੇਣ ਦੀ ਗੱਲ ਹੋਵੇ, ਉਸ ਦੇ ਵਿੱਚ ਜਿਹੜਾ ਕਬੂਲਨਾਮਾ ਸੁਖਬੀਰ ਸਿੰਘ ਬਾਦਲ ਦਾ ਆਇਆ ਉਸ ਦੇ ਬਾਰੇ ਵੀ ਗੱਲ ਕਰਾਂਗੇ। prem singh chandumajra ਨੂੰ ਸਿੰਘ ਸਾਹਿਬਾਨ ਵੱਲੋਂ ਕੀ ਕੁਝ ਸੁਣਨਾ ਪਿਆ ਔਰ ਸਾਰੀ ਸੰਗਤ ਦੇ ਸਾਹਮਣੇ ਕੀ ਕੁਝ ਕਬੂਲਣਾ ਪਿਆ, ਕਿਸ ਦੇ ਹੁਕਮ ਤੇ? ਸਿੰਘ ਸਾਹਿਬਾਨ ਦੇ ਹੁਕਮ ਤੇ, ਕਿਉਂਕਿ ਪ੍ਰੋਫੈਸਰ prem singh chandumajra ਮੰਨਣ ਨੂੰ ਕੁਝ ਗੱਲਾਂ ਤਿਆਰ ਨਹੀਂ ਸੀ। ਤਾਂ ਫਿਰ ਸਿੰਘ ਸਾਹਿਬਾਨ ਨੇ ਅਖਬਾਰਾਂ ਦੀ ਕਟਿੰਗ ਸਾਹਮਣੇ ਰੱਖ ਦਿੱਤੀ ਕਿ ਤੁਸੀਂ ਤਾਂ ਉਦੋਂ ਹਮਾਇਤ ਕੀਤੀ ਸੀ ਤੇ ਹੁਣ ਕਿਹੜੇ ਆਧਾਰ ਦੇ ਉੱਤੇ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਫੈਸਲਿਆਂ 'ਚ ਸ਼ਾਮਲ ਨਹੀਂ ਸੀ। ਤਾਂ ਇਸੇ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀ ਕਿਹਾ, ਬਲਵਿੰਦਰ ਸਿੰਘ ਭੂੰਦੜ ਨੇ ਕੀ ਕਿਹਾ, ਬਿਕਰਮ ਸਿੰਘ ਮਜੀਠੀਆ ਨੇ ਕੀ ਕਿਹਾ, ਬੀਬੀ ਜਗੀਰ ਕੌਰ ਨੇ ਕੀ ਕਿਹਾ ਤੇ ਵੀਹ ਸੌ ਪੰਦਰਾਂ ਦੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚੋਂ ਕਿਹੜੇ ਮੈਂਬਰ ਸੀ ਜਿਨ੍ਹਾਂ ਨੇ ਵਿਰੋਧ ਕੀਤਾ, ਪਾਸੇ ਹੋਏ ਤੇ ਬਾਕੀ ਗੁਨਾਹਗਾਰਾਂ ਦੀ ਲਿਸਟ ਵਿੱਚ ਆ ਗਏ। ਇੱਕ ਇੱਕ ਕਰਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਔਰ ਇਸ ਤੋਂ ਬਾਅਦ ਇਹ ਵੀ ਦੱਸਾਂਗੇ ਕਿ ਇਹਨਾਂ ਸਾਰੇ ਗੁਨਾਹਗਾਰਾਂ ਨੂੰ Akal Takht Sahib ਤੋਂ ਅੱਜ ਸਜ਼ਾ ਕੀ ਸੁਣਾਈ ਗਈ ਹੈ। ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਇਸ ਕਾਰਵਾਈ ਦੀ। ਅਕਾਲੀ ਸਰਕਾਰ ਨੇ ਆਪਣੇ ਰਾਜ ਦੇ ਵਿੱਚ ਕਾਂਗਰਸ ਦੇ ਵੱਲੋਂ ਕੀਤੇ ਗਏ ਗੁਨਾਹਾਂ ਨੂੰ, ਜਿਹੜੇ ਕਿ ਜ਼ਖਮ ਦਿੱਤੇ ਗਏ, ਉਹਨਾਂ ਨੂੰ ਕਿਵੇਂ ਕੁਰੇਦਿਆ, ਉਹਨਾਂ ਨੂੰ ਅੱਗੇ ਲੈ ਕੇ ਗਏ ਨੇ, ਸਾਰੀਆਂ ਗੱਲਾਂ ਕੀਤੀਆਂ ਗਈਆਂ। ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਡੇਰਾਵਾਦ ਨੂੰ ਖਤਮ ਕਰਨਾ ਤਾਂ ਛੱਡੋ, ਬੇਅਸਰ ਤੱਕ ਵੀ ਨਹੀਂ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਤਸ਼ੱਦਦ ਕਰਨ ਵਾਲੇ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਇਹ ਗਲਤੀਆਂ ਨਹੀਂ, ਇਹ ਵੱਡੇ ਗੁਨਾਹ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ। Akal Takht Sahib ਦੇ ਫੈਸਲੇ ਦੇ ਸਾਹਮਣੇ ਸੱਚ ਦੇ ਆਧਾਰ ਤੇ ਬੋਲਿਓ, ਇਹ ਸਾਰੀ ਅਨਾਉਂਸਮੈਂਟ ਹੋਈ। ਫਿਰ ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਸਾਡੇ ਖਿਲਾਫ ਜਿਹੜਾ ਇੱਕ ਪ੍ਰੋਪੇਗੈਂਡਾ ਚਲਾਇਆ ਗਿਆ ਕਿ ਵਿਦੇਸ਼ਾਂ ਵਿੱਚ ਤਨਖਾਹੀਆ ਜਿਹੜੇ ਕਰਾਰ ਦਿੱਤੇ ਗਏ ਨੇ ਜਾਂ ਤਲਬ ਕੀਤੇ ਗਏ ਲੀਡਰਾਂ ਦੇ ਨਾਲ ਜਥੇਦਾਰਾਂ ਦੀਆਂ ਮੀਟਿੰਗਾਂ ਹੋਈਆਂ ਨੇ, ਇਸ ਨੂੰ ਵੀ ਨਕਾਰ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਵੱਲੋਂ। ਉਹਨਾਂ ਨੇ ਕਿਹਾ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਇਹ ਗੱਲ ਨੂੰ ਨਕਾਰਦੇ ਹਾਂ ਕਿ ਕਿਸੇ ਤਰ੍ਹਾਂ ਦੀ ਸਾਡੀ ਮੀਟਿੰਗ ਹੋਈ ਹੋਵੇ ਔਰ ਕਿਸੇ ਨੇ ਸਾਡੇ ਤੇ ਕੋਈ ਦਬਾਅ ਨਹੀਂ ਪਾਇਆ। ਜੋ ਵੀ ਅੱਜ ਫੈਸਲੇ ਹੋਣਗੇ ਸਭ ਦੇ ਸਾਹਮਣੇ ਹੋਣਗੇ, ਸੱਚ ਦੇ ਆਧਾਰ ਤੇ ਹੋਣਗੇ ਔਰ ਸਾਰੇ ਲੀਡਰਾਂ ਨੂੰ ਮੌਕਾ ਦਿੱਤਾ ਜਾਵੇਗਾ ਬੋਲਣ ਦਾ, ਉਹ ਮੌਕਾ ਦਿੱਤਾ ਵੀ ਗਿਆ। ਤਲਬ ਕੀਤੇ ਗਏ ਲੀਡਰਾਂ ਨੂੰ ਸੱਚ ਬੋਲਣ ਦੀ ਨਸੀਹਤ ਦਿੱਤੀ ਗਈ ਤੇ ਮਰਿਆਦਾ ਦੇ ਮੁਤਾਬਕ ਫੈਸਲੇ ਹੋਣਗੇ, ਇਹ ਵੀ ਗੱਲ ਦਾ ਜਿਹੜਾ ਜ਼ਿਕਰ ਕੀਤਾ ਗਿਆ। ਇਸ ਤੋਂ ਬਾਅਦ ਗੱਲ ਅੱਗੇ ਤੁਰਦੀ ਹੈ ਤਾਂ ਫਿਰ ਇਹ ਵੀ ਕਿਹਾ ਗਿਆ ਕਿ ਗੁਰੂ ਦੇ ਜਿਹੜੇ ਸਰੂਪ ਚੋਰੀ ਹੋਏ ਔਰ ਵੰਗਾਰਿਆ ਗਿਆ ਔਰ ਮੁਲਜ਼ਮਾਂ ਨੂੰ ਲੱਭਿਆ ਤੱਕ ਨਹੀਂ ਗਿਆ। ਸਭ ਤੋਂ ਪਹਿਲਾਂ ਇਸ ਗੱਲ ਦੀ ਪੁਸ਼ਤ ਪਨਾਈ ਸਰਕਾਰ ਨੇ ਕੀਤੀ ਹੈ ਜਾਂ ਨਹੀਂ, ਇਹ ਗਿਆਨੀ ਰਘਬੀਰ ਸਿੰਘ ਜਿਹੜੇ ਕਿ Akal Takht Sahib ਦੇ ਜਥੇਦਾਰ ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਨੇ ਸਵਾਲ ਕੀਤੇ, ਤਫਸੀ ਜਿਹੜੀ ਹੈ ਫਸੀਲ ਤੋਂ ਹੁਕਮ ਦਿੱਤਾ ਔਰ ਸਿੱਖਾਂ ਸਿੱਖਾਂ ਦੇ ਹਿੱਤਾਂ ਦੀ ਰਾਖੀ ਕਰਨੀ ਸੀ, ਉਹ ਰਾਜਸੀ ਲਾਲਸਾ ਕਰਕੇ ਨਹੀਂ ਦਿਖਾਈ ਗਈ, ਕੀਤੀ ਗਈ, ਪਿੱਠ ਵਿਖਾ ਦਿੱਤੀ ਗਈ। ਔਰ ਪਿਛਲੇ ਪੰਦਰਾਂ ਸਾਲਾਂ 'ਚ ਜਥੇਦਾਰਾਂ ਨੇ ਜਿਹੋ ਜਿਹੇ ਕੰਮ ਕੀਤੇ ਨੇ, ਗਿਆਨੀ ਰਘਵੀਰ ਸਿੰਘ ਦਾ ਕਹਿਣਾ ਸੀ ਉਹ ਇਸ ਤਰ੍ਹਾਂ ਦੇ ਕਰ ਦਿੱਤੇ ਕਿ ਸਾਨੂੰ ਸਾਡੇ ਅਹੁਦਿਆਂ ਨੂੰ ਸ਼ੱਕ ਦੇ ਦਾਇਰੇ ਵਿੱਚ ਖੜਾ ਕੀਤਾ ਹੈ। ਇਹ ਵੀ ਕਿਸੇ ਤੋਂ ਲੁਕੀ ਛੁਪੀ ਗੱਲ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਜਿਉਂਦਾ ਰਹਿਣਾ ਚਾਹੀਦਾ ਤਾਂ ਹੀ ਪੰਥਕ ਹਿੱਤਾਂ ਦੀ ਰਾਖੀ ਹੋ ਸਕਦੀ ਹੈ। ਇਹ ਗੱਲ ਕਹਿੰਦੇ ਹੀ ਸੁਖਬੀਰ ਸਿੰਘ ਬਾਦਲ ਨੂੰ ਮਾਈਕ ਫੜਾ ਦਿੱਤਾ ਜਾਂਦਾ ਹੈ। ਫਿਰ ਸੁਖਬੀਰ ਸਿੰਘ ਬਾਦਲ ਨੂੰ ਪਹਿਲਾ ਸਵਾਲ ਕੀਤਾ ਜਾਂਦਾ ਔਰ ਨਾਲ ਨਸੀਹਤ ਦਿੱਤੀ ਜਾਂਦੀ ਹੈ ਕਿ ਜਿਹੜਾ ਵੀ ਸਵਾਲ ਪੁੱਛਿਆ ਜਾਵੇ ਉਹਦਾ ਹੀ ਜਵਾਬ ਦਿੱਤਾ ਜਾਵੇ, ਹਾਂ ਜਾਂ ਨਾ ਦੇ ਵਿੱਚ ਫਾਲਤੂ ਜਾਂ ਵਾਧੂ ਕੋਈ ਗੱਲ ਨਹੀਂ ਕੀਤੀ ਜਾਣੀ ਚਾਹੀਦੀ। ਗਿਆਨੀ ਰਘਵੀਰ ਸਿੰਘ ਨੇ ਸਭ ਤੋਂ ਪਹਿਲਾਂ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਕਿ ਤੁਸੀਂ ਸਰਕਾਰ 'ਚ ਰਹਿੰਦਿਆਂ ਜਿਹੜੀਆਂ ਸ਼ਹੀਦੀਆਂ ਹੋਈਆਂ ਸਿੱਖਾਂ ਦੀਆਂ, ਉਹਨਾਂ ਨੂੰ ਵਿਸਾਰਿਆ ਕਿ ਨਹੀਂ ਵਿਸਾਰਿਆ, ਹਾਂ ਜਾਂ ਨਾ ਵਿੱਚ ਜਵਾਬ ਦਿਓ। ਤਾਂ ਉਸ ਦਾ ਜਵਾਬ ਸੁਖਬੀਰ ਸਿੰਘ ਬਾਦਲ ਨੇ ਹਾਂ ਦੇ ਵਿੱਚ ਦਿੱਤਾ। ਫਿਰ ਦੂਜਾ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਗਿਆਨੀ ਰਘਵੀਰ ਸਿੰਘ ਜਥੇਦਾਰ ਸਾਹਿਬ ਦੇ ਵੱਲੋਂ ਕਿ ਬੇਗੁਨਾਹ ਸਿੱਖਾਂ ਨੂੰ, ਜ਼ਾਲਮ ਅਫਸਰਾਂ ਨੂੰ, ਜਿਨ੍ਹਾਂ ਨੇ ਬੇਗੁਨਾਹ ਸਿੱਖਾਂ ਨੂੰ ਮਾਰਿਆ, ਕੁਚਲਿਆ, ਜ਼ੁਲਮ ਕੀਤਾ, ਉਹਨਾਂ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਕਿ ਨਹੀਂ ਦਿੱਤੀਆਂ, ਹਾਂ ਜਾਂ ਨਾ? ਤਾਂ ਸੁਖਬੀਰ ਸਿੰਘ ਬਾਦਲ ਨੇ ਹਾਂ ਕਿਹਾ। ਫਿਰ ਤੀਜੇ ਨੰਬਰ ਦੇ ਉੱਤੇ ਵੀ ਇੱਕ ਸਵਾਲ ਕੀਤਾ ਗਿਆ ਕਿ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ ਜਿਹੜੇ ਮੁੱਦਿਆਂ ਤੇ, ਪੰਥਕ ਮੁੱਦਿਆਂ ਤੇ ਚੱਲਣ ਦੀ ਗੱਲ ਹੋਣੀ ਚਾਹੀਦੀ ਸੀ, ਤੁਸੀਂ ਚੱਲੇ ਕਿ ਨਹੀਂ ਚੱਲੇ? ਤਾਂ ਉੱਥੇ ਵੀ ਸੁਖਬੀਰ ਸਿੰਘ ਬਾਦਲ ਨੇ ਹਾਂ ਕਿਹਾ। ਫਿਰ ਇੱਕ ਸਵਾਲ ਹੁੰਦਾ ਹੈ ਕਿ ਡੇਰਾ ਸੱਚਾ ਸੌਦਾ, ਜਿਹੜਾ ਕਿ ਡੇਰਾ ਸਿਰਸਾ ਮੁਖੀ ਹੈ ਗੁਰਮੀਤ ਰਾਮ ਰਹੀਮ, ਉਸ ਨੂੰ ਮਾਫੀ ਜਿਹੜੀ ਦਵਾਈ ਗਈ ਤੇ ਜਥੇਦਾਰਾਂ ਨੂੰ ਤੁਸੀਂ ਆਪਣੀ ਰਹਾਇਸ਼ ਤੇ ਬੁਲਾ ਕੇ ਹੁਕਮ ਦਿੱਤਾ ਕਿ ਨਹੀਂ ਦਿੱਤਾ? ਇੱਥੇ ਸੁਖਬੀਰ ਸਿੰਘ ਬਾਦਲ ਨੇ ਕੁਝ ਨਾ ਕੁਝ ਤਫਸੀਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਜਥੇਦਾਰ ਸਾਹਿਬਾਨ ਨੇ ਫਿਰ ਹੁਕਮ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ ਕਿ ਜੋ ਪੁੱਛਿਆ ਗਿਆ ਹਾਂ ਜਾਂ ਨਾ ਵਿੱਚ ਦੱਸੋ। ਤਾਂ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਗੱਲ ਕਬੂਲ ਲਈ ਕਿ ਹਾਂ, ਜਥੇਦਾਰ ਸਾਹਿਬਾਨ ਨੂੰ ਰਹਾਇਸ਼ ਤੇ ਬੁਲਾ ਕੇ ਇਸ ਤਰ੍ਹਾਂ ਦੇ ਹੁਕਮ ਦਿੱਤੇ ਗਏ ਸੀ ਸਿਰਸੇ ਵਾਲੇ ਜਿਹੜਾ ਡੇਰਾ ਸੀ ਉਸ ਦੇ ਮੁਖੀ ਨੂੰ ਮਾਫੀ ਦੇਣ ਦੀ ਗੱਲ ਕਰਨ ਦੇ ਵੇਲੇ। ਇਹ ਸਾਰੀਆਂ ਗੱਲਾਂ ਹੋਈਆਂ। ਉਸ ਤੋਂ ਬਾਅਦ ਪੰਜਵਾਂ ਸਵਾਲ ਕੀਤਾ ਗਿਆ ਕਿ ਗੁਰੂ ਸਾਹਿਬ ਦੇ ਜਦੋਂ ਸਰੂਪ ਚੋਰੀ ਹੋਏ, ਵੰਗਾਰਿਆ ਗਿਆ, ਪੋਸਟਰ ਲਾਏ ਗਏ, ਉਹਨਾਂ ਮੁਲਜ਼ਮਾਂ ਨੂੰ ਲੱਭਿਆ ਨਹੀਂ ਗਿਆ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਗਈ, ਇਹ ਤੁਸੀਂ ਆਪਣੀ ਸਰਕਾਰ ਦੇ ਵਿੱਚ ਗੁਨਾਹ ਕੀਤਾ ਕਿ ਨਹੀਂ ਕੀਤਾ? ਤਾਂ ਇਸ ਦੇ ਉੱਤੇ ਵੀ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਨੂੰ ਕਬੂਲਿਆ ਤੇ ਕਿਹਾ ਹਾਂਜੀ, ਇਹ ਗੁਨਾਹ ਹੋਇਆ। ਐਸਜੀਪੀਸੀ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਔਰ ਜਿਹੜੀ ਮਾਫੀਨਾਮਾ ਦਿੱਤਾ ਗਿਆ ਉਸ ਦੇ ਇਸ਼ਤਿਹਾਰ ਛਪਵਾਏ ਗਏ ਔਰ ਐਸਜੀਪੀਸੀ ਦੀ ਗੋਲਕ ਦਾ ਜਿਹੜਾ ਪੈਸਾ ਸੀ, ਗੁਰੂ ਦੀ ਗੋਲਕ ਦਾ ਐਸਜੀਪੀਸੀ ਥਰੂ ਵਰਤਿਆ ਗਿਆ, ਇਹ ਗੁਨਾਹ ਕੀਤਾ ਕਿ ਨਹੀਂ ਕੀਤਾ? ਇਹ ਵੀ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ, ਤਾਂ ਇਸ ਦੇ ਉੱਤੇ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹਾਂ, ਇਹ ਗੁਨਾਹ ਵੀ ਕੀਤਾ ਹੈ। ਫਿਰ ਆਉਂਦੀ ਹੈ ਵਾਰੀ ਡਾਕਟਰ ਦਲਜੀਤ ਸਿੰਘ ਚੀਮਾ ਦੀ। ਸੱਚੇ ਸੌਦੇ ਦੀ ਮਾਫੀ ਲਈ ਉਹਨਾਂ ਉੱਤੇ ਦੋਸ਼ ਸੀ ਕਿ ਖਿਮਾ ਜਾਚਨਾ ਸ਼ਬਦ ਤੁਸੀਂ ਆਪ ਜੋੜਿਆ ਕਿ ਨਹੀਂ ਜੋੜਿਆ? ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੋਰੀ ਨਾ ਕਰ ਦਿੱਤੀ ਕਿ ਇਹ ਗੁਨਾਹ ਉਹਨਾਂ ਨੇ ਨਹੀਂ ਕੀਤਾ, ਪਰ ਨਾਲ ਹੀ ਇਹ ਗੱਲ ਕਬੂਲੀ ਕਿ ਜਿਹੜੇ ਵੀ ਫੈਸਲੇ ਲਏ ਗਏ ਨੇ ਉਸ ਦੇ ਲਈ ਅਸੀਂ ਸਾਡੀ ਸਰਕਾਰ ਦਾ ਹਿੱਸਾ ਹੋਣ ਦੇ ਕਰਕੇ ਅਸੀਂ ਗੁਨਾਹਗਾਰ ਹਾਂ। ਫਿਰ ਵਾਰੀ ਆਉਂਦੀ ਹੈ ਪ੍ਰੋਫੈਸਰ prem singh chandumajra ਦੀ। ਫਿਰ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਦੋ ਹਜ਼ਾਰ ਸੱਤ 'ਚ ਸਲਾਬਤਪੁਰਾ ਡੇਰੇ ਦੇ ਵਿੱਚ ਜਦੋਂ ਸਵਾਂਗ ਰਚਿਆ ਗਿਆ, ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੇ ਵੱਲੋਂ ਪੋਸ਼ਾਕ ਪਹੁੰਚਾਉਣ ਦਾ ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਮਦਦ ਕੀਤੀ ਕਿ ਨਹੀਂ ਕੀਤੀ? ਤਾਂ ਉਹਨਾਂ ਨੇ ਕਿਹਾ ਕਿ ਸੌ ਫੀਸਦੀ ਝੂਠ ਹੈ, ਇਸ ਤਰ੍ਹਾਂ ਮੈਂ ਨਹੀਂ ਕੀਤਾ। ਇਹ ਪ੍ਰੋਫੈਸਰ prem singh chandumajra ਨੇ ਜਿਹੜੇ ਉਹ ਇਸ ਤਰ੍ਹਾਂ ਜਿਹੜੀ ਗੱਲ ਕਰਦੇ ਨੇ। ਇਸ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਪ੍ਰੋਫੈਸਰ prem singh chandumajra ਨੂੰ ਸਵਾਲ ਕਰਨ ਦੀ। ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਿਹੜੇ ਸਰਕਾਰ ਦੇ ਵੇਲੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਾਰਜਕਾਲ ਦੇ ਵੇਲੇ ਜਿਹੜੇ ਤਾਂ ਚੁੱਪ ਰਹੇ, ਜਿਨ੍ਹਾਂ ਨੇ ਗੁਨਾਹ ਨਹੀਂ ਕੀਤਾ ਇਹਨਾਂ ਫੈਸਲੇ ਲੈਣ ਵਿੱਚ, ਉਹ ਇੱਕ ਪਾਸੇ ਹੋ ਜਾਣ, ਜਿਨ੍ਹਾਂ ਨੇ ਫੈਸਲੇ ਲੈਣ ਵਿੱਚ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਕੀਤੀ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ ਜਾਣ। ਤਾਂ ਫਿਰ ਨਿਤਾਰਾ ਹੋ ਗਿਆ। ਉਸ ਦੇ ਵਿੱਚੋਂ ਬੀਬੀ ਜਗੀਰ ਕੌਰ, ਬਿਕਰਮ ਸਿੰਘ ਮਜੀਠੀਆ, ਇੱਥੋਂ ਤੱਕ ਕਿ ਜਿਹੜੇ ਨੇ ਹੋਰ ਲੀਡਰ ਉਹਨਾਂ ਦੇ ਵਿੱਚ ਜਿਹੜੇ ਦਿਖਾਈ ਦਿੱਤੇ ਉਹ ਇੱਕ ਪਾਸੇ ਹੋ ਗਏ ਔਰ ਚੰਦੂ ਮਾਜਰਾ ਦਾ ਨਾਮ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਨੂੰ ਖੜੇ ਹੋਣ ਦਾ ਹੁਕਮ ਦਿੱਤਾ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪ੍ਰੋਫੈਸਰ ਚੰਦੂ ਮਾਜਰਾ ਜੀ, ਤੁਹਾਡੇ ਅਖਬਾਰਾਂ ਦੇ ਵਿੱਚ ਬਿਆਨ ਲੱਗੇ ਨੇ, ਤੁਸੀਂ ਹਮਾਇਤ ਕੀਤੀ ਹੈ, ਤੁਸੀਂ ਪਾਸੇ ਨਾ ਖੜੋ, ਤੁਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੋ। ਤਾਂ ਫਿਰ ਪ੍ਰੋਫੈਸਰ ਚੰਦੂ ਮਾਜਰਾ ਨੇ ਆਪਣਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਜਥੇਦਾਰ ਦੇ ਸਾਹਮਣੇ ਕਿ ਮੇਰਾ ਬਿਆਨ ਗਲਤ ਛਾਪਿਆ ਗਿਆ ਸੀ, ਮੈਂ ਕੋਈ ਸਮਰਥਨ ਨਹੀਂ ਕੀਤਾ ਗਿਆ। ਤਾਂ ਫਿਰ ਕੀ ਹੁੰਦਾ ਉੱਥੇ Akal Takht Sahib ਦੀ ਵਸੀਲ ਦੇ ਸਾਹਮਣੇ ਜਿੱਥੇ ਪ੍ਰੋਫੈਸਰ ਚੰਦੂ ਮਾਜਰਾ ਆਰਗੂਮੈਂਟ ਕਰ ਰਹੇ ਸਨ, ਤਾਂ ਉਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਫਿਰ ਉਹ ਕਟਿੰਗ ਦਿਖਾ ਦਿੱਤੀ ਕਿ ਆਹ ਦੇਖੋ, ਤੁਸੀਂ ਹਮਾਇਤ ਕੀਤੀ ਹੈ ਕਿ ਬੜਾ ਚੰਗਾ ਫੈਸਲਾ ਲਿਆ ਗਿਆ, ਡੇਰਾ ਸਿਰਸਾ ਮੁਖੀ ਨੂੰ ਜਿਹੜੀ ਮਾਫੀ ਦਿੱਤੀ ਗਈ। ਤਾਂ ਪ੍ਰੋਫੈਸਰ prem singh chandumajra ਨੇ ਕਿਹਾ ਕਿ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿਣਾ ਕਿ ਇਹ ਝੂਠ ਹੈ, ਮੇਰਾ ਬਿਆਨ ਨਹੀਂ ਹੈ, ਮੇਰੇ ਦਫ਼ਤਰ ਵੱਲੋਂ ਜ਼ਰੂਰ ਛਾਪਿਆ ਗਿਆ। ਤਾਂ ਫਿਰ ਪੱਤਰਕਾਰ ਦਾ ਨਾਮ ਲੈ ਕੇ ਜਿਹੜੇ ਅਖਬਾਰ 'ਚ ਛਪੀ ਸੀ ਖਬਰ, ਉਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪ੍ਰੋਫੈਸਰ ਚੰਦੂ ਮਾਜਰਾ ਜੀ, ਜੇਕਰ ਵਾਕਈ ਤੁਸੀਂ ਸੱਚੇ ਸੀ ਤਾਂ ਕਹਿ ਰਹੇ ਹੋ ਕਿ ਮੈਂ ਤਾਂ ਖੰਡਨ ਕੀਤਾ, ਉਹ ਖੰਡਨ ਕਿੱਥੇ ਹੈ? ਉਹ ਫੋਟੋ ਦਿਖਾਓ, ਉਹ ਕਟਿੰਗ ਦਿਖਾਓ, ਉਹ ਬਿਆਨ ਦਿਖਾਓ। ਤਾਂ ਪ੍ਰੋਫੈਸਰ ਚੰਦੂ ਮਾਜਰਾ ਦੇ ਕੋਲ ਕੋਈ ਵੀ ਬਿਆਨ ਜਿਹੜਾ ਜਵਾਬ ਨਹੀਂ ਸੀ। ਫਿਰ ਗਿਆਨੀ ਰਘਵੀਰ ਸਿੰਘ ਅੱਗੇ ਆਉਂਦੇ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਜੇਕਰ ਖਬਰਾਂ ਦਾ ਖੰਡਨ ਕੀਤਾ ਉਹਨਾਂ ਦਾ, ਜਿਹੜੇ ਤੁਹਾਡੇ ਬਿਆਨ ਛਪੇ ਨੇ, ਤਾਂ ਉਹ ਖਬਰਾਂ ਕਿੱਥੇ ਨੇ? ਤੁਸੀਂ ਝੂਠ ਬੋਲਦੇ ਹੋ ਸ਼ਰੇਆਮ। ਤਾਂ ਫਿਰ ਉਹਨਾਂ ਨੂੰ ਹੁਕਮ ਹੋਇਆ ਕਿ ਸੰਗਤ ਦੇ ਸਾਹਮਣੇ ਹੁਣ ਕਬੂਲਨਾਮਾ ਕਰੋ ਜੋ ਤੁਸੀਂ ਹੁਣ ਗੱਲਾਂ ਕਹਿ ਰਹੇ ਹੋ। ਤਾਂ ਫਿਰ Akal Takht Sahib ਦੇ ਸਾਹਮਣੇ ਸਾਰਿਆਂ ਲੀਡਰਾਂ ਤੋਂ ਵੱਖ ਹੋ ਕੇ ਪ੍ਰੋਫੈਸਰ ਚੰਦੂ ਮਾਜਰਾ ਮਾਈਕ ਹੱਥ ਵਿੱਚ ਲੈਂਦਿਆਂ ਹੋਇਆਂ, ਆਪਣੇ ਮੂੰਹੋਂ ਬੋਲਦਿਆਂ ਹੋਇਆਂ ਉਹਨਾਂ ਨੇ ਕਬੂਲਿਆ ਕਿ ਹਾਂ, ਮੈਂ ਉਸ ਵਕਤ ਜਿਹੜੀਆਂ ਮੇਰੇ ਬਿਆਨ ਛਪੇ ਸੀ, ਮੇਰੀ ਗਲਤੀ ਇਹ ਰਹੀ ਕਿ ਮੈਂ ਖੰਡਨ ਛਪਵਾਉਣਾ ਚਾਹੀਦਾ ਸੀ, ਮੈਂ ਨਹੀਂ ਛਾਪਿਆ। ਪਰ ਇੱਥੇ ਪ੍ਰੋਫੈਸਰ prem singh chandumajra ਦੀ ਹੇਠੀ ਬਹੁਤ ਜ਼ਿਆਦਾ ਹੋਈ ਅਕਾਲ ਤਖਤ ਦੇ ਸਾਹਮਣੇ। ਉਹ ਇਸ ਕਰਕੇ ਕਿਉਂਕਿ ਪ੍ਰੋਫੈਸਰ prem singh chandumajra ਦੀਆਂ ਅਖਬਾਰ ਦੇ ਬਿਆਨ ਤਾਂ ਜਥੇਦਾਰ ਸਾਹਿਬਾਨ ਨੇ ਸਾਹਮਣੇ ਰੱਖ ਦਿੱਤੇ, ਪਰ ਪ੍ਰੋਫੈਸਰ ਚੰਦੂ ਮਾਜਰਾ ਦੇ ਕੋਲ ਕਿਸੇ ਤਰ੍ਹਾਂ ਦਾ ਵੀ ਕੋਈ ਬਿਆਨ ਨਹੀਂ ਸੀ ਸਪਸ਼ਟੀਕਰਨ ਨੂੰ ਲੈ ਕੇ। ਫਿਰ ਸੁੱਚਾ ਸਿੰਘ ਲੰਗਾਹ ਦੀ ਵਾਰੀ ਆਉਂਦੀ ਹੈ ਤੇ ਉਹ ਕਹਿੰਦੇ ਨੇ ਕਿ ਅਸੀਂ ਭਾਵੇਂ ਜਿਹੜੇ ਵੀ ਫੈਸਲਿਆਂ 'ਚ ਕੋਈ ਸ਼ਾਮਲ ਸੀ, ਨਹੀਂ ਸ਼ਾਮਲ ਸੀ, ਕੋਰ ਕਮੇਟੀ ਉਸ ਵੇਲੇ ਦੀ ਕੈਬਨਿਟ ਮੰਤਰੀ ਸੀ ਜਿਹੜੇ, ਸਾਰਿਆਂ ਨੂੰ ਇੱਕੋ ਸਜ਼ਾ ਮਿਲਣੀ ਚਾਹੀਦੀ ਹੈ, ਕਿਸੇ ਨੂੰ ਘੱਟ ਵੱਧ ਨਾ ਵੇਖਿਆ ਜਾਵੇ। ਫਿਰ ਵਾਰੀ ਆਉਂਦੀ ਹੈ ਬੀਬੀ ਜਗੀਰ ਕੌਰ ਦੀ। ਉਹਨਾਂ ਨੇ ਕਿਹਾ ਕਿ ਮੈਂ ਫੈਸਲੇ ਲੈਣ ਵੇਲੇ ਹਮਾਇਤ ਨਹੀਂ ਸੀ ਕੀਤੀ, ਪਰ ਉਸ ਵਕਤ ਮੈਂ ਵਿਰੋਧ ਵੀ ਜ਼ਿਆਦਾ ਨਹੀਂ ਸੀ ਕਰ ਪਾਈ, ਇਸ ਕਰਕੇ ਉਹਨਾਂ ਨੇ ਇੰਨੀ ਹੀ ਗੱਲ ਆਖੀ। ਫਿਰ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਦੋ ਹਜ਼ਾਰ ਸੱਤ ਤੋਂ ਨੌਂ ਤੱਕ ਮੈਂ ਕੈਬਨਿਟ ਦਾ ਹਿੱਸਾ ਰਿਹਾ, ਫਿਰ ਬਾਰਾਂ ਤੋਂ ਸਤਾਰਾਂ ਤੱਕ ਕੈਬਨਿਟ ਦਾ ਹਿੱਸਾ ਰਿਹਾ, ਪਰ ਕਿਸੇ ਵੀ ਕੈਬਨਿਟ ਮੀਟਿੰਗ ਦੇ ਏਜੰਡੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਆਈਆਂ ਜਿਨ੍ਹਾਂ ਗੱਲਾਂ ਦੀ ਚਰਚਾ ਹੋ ਰਹੀ ਹੈ। ਪਰ ਜਿਹੜੀ ਦਾਸ ਨੇ ਆਵਾਜ਼ ਚੁੱਕਣੀ ਸੀ, ਆਵਾਜ਼ ਬੁਲੰਦ ਕਰਨੀ ਸੀ, ਉਹ ਨਹੀਂ ਮੈਂ ਕੀਤੀ, ਇਸ ਕਰਕੇ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਇਹ ਬਿਕਰਮ ਸਿੰਘ ਮਜੀਠੀਆ ਨੇ ਹੱਥ ਜੋੜ ਕੇ ਫਿਰ Akal Takht Sahib ਦੇ ਸਾਹਮਣੇ ਖੜੇ ਹੋ ਕੇ ਜਥੇਦਾਰ ਸਾਹਿਬਾਨ ਤੋਂ ਮਾਫੀ ਮੰਗ ਲਈ। ਫਿਰ ਸਰਕਾਰ ਦਾ ਹਿੱਸਾ ਹੋਣ ਕਰਕੇ ਉਹ ਗੁਨਾਹਗਾਰ ਆਪਣੇ ਆਪ ਨੂੰ ਉਹਨਾਂ ਨੇ ਜਿਹੜਾ ਆ ਮੰਨ ਲਿਆ। ਫਿਰ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਉਹਨਾਂ ਉੱਤੇ ਵਾਰੀ ਆਉਂਦੀ ਹੈ ਤੇ ਜਥੇਦਾਰ ਸਾਹਿਬਾਨ ਦੇ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਹਨਾਂ ਸਾਰੇ ਗੁਨਾਹਾਂ ਦੇ ਵਿੱਚ ਕਿਹੜੇ ਪਾਸੇ ਖੜੇ ਹੋ? ਉਹਨਾਂ ਨੇ ਕਿਹਾ ਕਿ ਮੈਂ ਲਗਾਤਾਰ ਸਰਗਰਮ ਰਿਹਾ ਉੱਨੀ ਸੌ ਸੱਤਰ ਤੋਂ ਲੈ ਕੇ, ਅਸੀਂ ਸਾਰੇ ਹੀ ਗੁਨਾਹਗਾਰ ਹਾਂ। ਬਲਵਿੰਦਰ ਸਿੰਘ ਭੂੰਦੜ ਨੇ ਗੱਲ ਆਖੀ। ਫਿਰ ਜਥੇਦਾਰ ਵੱਲੋਂ ਪੁੱਛਿਆ ਗਿਆ ਕਿ ਕੀ ਬਲਵਿੰਦਰ ਸਿੰਘ ਭੂੰਦੜ ਤੁਹਾਡੇ ਘਰ ਦੇ ਵਿੱਚ ਡੇਰਾ ਸਿਰਸਾ ਦੇ ਨਾਲ ਸੰਬੰਧਿਤ ਮੀਟਿੰਗਾਂ ਹੋਈਆਂ? ਡੇਰੇ ਤੋਂ ਕੁਝ ਲੋਕ, ਜਿਵੇਂ ਕਿ ਉਸ ਦੇ ਵਿੱਚ ਹਰਸ਼ ਧੂਰੀ ਤੇ ਹੋਰ ਲੋਕਾਂ ਦਾ ਨਾਮ ਲਿਆ ਗਿਆ, ਕਿ ਉਹ ਤੁਹਾਡੇ ਘਰੇ ਆਏ, ਡੇਰਾ ਸਿਰਸਾ ਮੁਖੀ ਨੂੰ ਜਦੋਂ ਮਾਫੀ ਦੇਣੀ ਸੀ ਜਾਂ ਉਸ ਨਾਲ ਸੰਬੰਧਿਤ ਕੋਈ ਵਿਚਾਰ ਵਟਾਂਦਰੇ ਹੋਏ? ਤਾਂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿਣਾ ਕਿ ਸਾਰਾ ਝੂਠ ਹੈ, ਮੇਰੇ ਧਿਆਨ ਵਿੱਚ ਗੱਲਾਂ ਜ਼ਰੂਰ ਸੀ ਕੁਝ, ਪਰ ਮੇਰੇ ਘਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਨਹੀਂ ਹੋਈ। ਫਿਰ ਵਾਰੀ ਆਉਂਦੀ ਹੈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ, ਤਾਂ ਉਸ ਨੂੰ ਪੁੱਛਿਆ ਗਿਆ ਤੇ ਉਸਨੇ ਵੀ ਕਿਹਾ ਕਿ ਮੇਰੇ ਕੋਲ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਨਹੀਂ ਸੀ। ਫਿਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕਿਹਾ ਗਿਆ ਕਿ ਤੁਸੀਂ ਉਸ ਪਾਸੇ ਆ ਜਾਓ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਉਲਟ ਲੀਡਰ ਖੜੇ ਨੇ, ਜਿਹੜੇ ਕਿ ਹਮਾਇਤੀ ਨਹੀਂ ਸੀ ਉਸ ਫੈਸਲਿਆਂ ਦੇ। ਫਿਰ ਜਨਮੇਜਾ ਸਿੰਘ ਸੇਖੋਂ ਦੀ ਵਾਰੀ ਆਉਂਦੀ ਹੈ, ਉਹਨਾਂ ਨੇ ਵੀ ਕਿਹਾ ਕਿ ਮਾਫੀਨਾਮੇ ਦੀ ਜਿਹੜੀ ਹੈ ਡੇਰਾ ਸਿਰਸਾ ਨੂੰ ਮਾਫੀ ਦਿੱਤੀ ਗਈ, ਮੈਂ ਨਖੇਧੀ ਨਹੀਂ ਕੀਤੀ, ਪਰ ਹਮਾਇਤੀ ਵੀ ਨਹੀਂ ਸੀ, ਪਰ ਮੈਂ ਨਖੇਧੀ ਵੀ ਨਹੀਂ ਕੀਤੀ, ਇਸ ਕਰਕੇ ਮੈਂ ਆਪਣੇ ਆਪ ਨੂੰ ਗੁਨਾਹਗਾਰ ਮੰਨਦਾ ਤੇ ਮੈਂ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਸਜ਼ਾ ਭੁਗਤਣ ਨੂੰ ਤਿਆਰ ਹਾਂ। ਫਿਰ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਵੀ ਇਹੀ ਕਿਹਾ। ਫਿਰ ਉਹਨਾਂ ਨੇ ਪ੍ਰੋਫੈਸਰ ਚੰਦੂ ਮਾਜਰਾ ਤੇ ਵੀ ਸਵਾਲ ਚੁੱਕਣ ਦੀ ਕੋਸ਼ਿਸ਼ ਕੀਤੀ ਮਹੇਸ਼ ਇੰਦਰ ਗਰੇਵਾਲ ਨੇ ਕਿ ਆਪਰੇਸ਼ਨ ਬਲੈਕ ਥੰਡਰ ਦੀ ਜਦੋਂ ਗੱਲ ਆਉਂਦੀ ਹੈ ਤਾਂ ਪ੍ਰੋਫੈਸਰ ਚੰਦੂ ਮਾਜਰਾ ਵੀ ਵਜ਼ੀਰ ਸਨ, ਤਾਂ ਉਸ ਵਕਤ ਉਹ ਹਾਜ਼ਰ ਸੀ ਹਰਮੰਦਰ ਸਾਹਿਬ ਦੇ। ਹਾਲਾਂਕਿ ਪ੍ਰੋਫੈਸਰ ਚੰਦੂ ਮਾਜਰਾ ਨੇ ਗੱਲ ਨਕਾਰੀ ਵੀ ਹੈ ਕਿ ਮੈਂ ਉਸ ਵੇਲੇ ਨਹੀਂ ਸੀ। ਫਿਰ ਸਾਰਿਆਂ ਨੂੰ ਬੈਠਣ ਦਾ ਹੁਕਮ ਦਿੱਤਾ ਜਾਂਦਾ ਹੈ। ਫਿਰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਖੜਾ ਕੀਤਾ ਜਾਂਦਾ ਹੈ। ਉਸ ਦੇ ਵਿੱਚ ਕਿਹਾ ਗਿਆ ਕਿ ਡੇਰਾ ਸਿਰਸੇ ਵਾਲੇ ਦੀ ਮਾਫੀਨਾਮੇ ਦੇ ਵਿਗਿਆਪਨ ਛਾਪਣ ਲਈ ਤੁਸੀਂ ਹਮਾਇਤ ਕੀਤੀ, ਫੈਸਲਿਆਂ ਨੂੰ ਮੋਹਰ ਲਾਈ, ਤਾਂ ਉਸ ਦੇ ਵਿੱਚ ਸਿਰਫ ਕਰਨੈਲ ਸਿੰਘ ਪੰਜੋਲੀ ਐਸਜੀਪੀਸੀ ਦੇ ਉਸ ਵੇਲੇ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਸਨ, ਉਹਨਾਂ ਨੇ ਕਿਹਾ ਕਿ ਮੈਂ ਅੰਦਰ ਵੀ ਤੇ ਬਾਹਰ ਵੀ ਵਿਰੋਧ ਕੀਤਾ, ਬਾਕੀ ਜਿੰਨੇ ਵੀ ਮੈਂਬਰ ਖੜੇ ਸਨ ਉਹ ਸਾਰੇ ਇਸ ਗੱਲ ਦੇ ਉੱਤੇ ਬੋਲ ਨਾ ਸਕੇ ਕਿ ਅਸੀਂ ਵਿਰੋਧ ਕੀਤਾ। ਉਹਨਾਂ ਨੇ ਨਾ ਮੀਡੀਆ ਦੇ ਸਾਹਮਣੇ ਨਾ ਅੰਦਰ ਵਿਰੋਧ ਕੀਤਾ, ਪਰ ਕਰਨੈਲ ਸਿੰਘ ਪੰਜੋਲੀ ਨੂੰ ਕਿਹਾ ਗਿਆ ਕਿ ਤੁਸੀਂ ਵੱਖ ਹੋ ਜਾਓ, ਬਾਕੀ ਸਾਰੇ ਅੰਤਰਿਮ ਕਮੇਟੀ ਦੇ ਮੈਂਬਰ ਉੱਥੇ ਖੜੇ ਰਹੇ। ਫਿਰ ਪੰਜ ਸਿੰਘ ਸਾਹਿਬਾਨ ਦੀ ਇਹ ਸਾਰੀ ਕਾਰਵਾਈ ਦੇ ਦੌਰਾਨ ਫਿਰ ਬੈਠਕ ਸ਼ੁਰੂ ਹੋ ਜਾਂਦੀ ਹੈ ਤੇ ਬੈਠਕ ਸ਼ੁਰੂ ਹੋਣ ਤੋਂ ਬਾਅਦ ਜਲਦੀ ਹੀ ਜਿਹੜੀ ਸਜ਼ਾ ਸੁਣਾਉਣ ਦਾ ਐਲਾਨ ਕੀਤਾ ਜਾਣਾ ਹੈ। ਪਰ ਇਸ ਵਕਤ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਤਿੰਨ ਚਾਰ ਵੱਡੇ ਗੁਨਾਹ ਕਬੂਲ ਰਹੇ ਨੇ, ਜਿਸ ਦੇ ਵਿੱਚ ਉਹਨਾਂ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ ਜਿਨ੍ਹਾਂ ਨੇ ਸਿੱਖਾਂ ਦੇ ਨਾਲ, ਬੇਗੁਨਾਹ ਸਿੱਖਾਂ ਦੇ ਨਾਲ ਅਤਿਆਚਾਰ ਕੀਤਾ, ਜ਼ੁਲਮ ਕੀਤਾ। ਸੁਖਬੀਰ ਸਿੰਘ ਬਾਦਲ ਨੇ ਮੰਨਿਆ ਕਿ ਹਾਂ, ਤਰੱਕੀ ਦਿੱਤੀ। ਜਦੋਂ ਗੋਲੀ ਚੱਲਦੀ ਹੈ ਬਹਿਬਲ ਕਲਾਂ ਬਰਗਾੜੀ ਕਾਂਡ ਹੋਣ ਤੋਂ ਬਾਅਦ, ਉਸ ਦੇ ਵਿੱਚ ਵੀ ਗੁਨਾਹ ਕੀਤਾ ਕਿ ਹਾਂ, ਸਾਡੇ ਤੋਂ ਗੁਨਾਹ ਹੋਇਆ, ਗੋਲੀ ਚੱਲੀ ਸੀ। ਤਾਂ ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਜਿੰਨੇ ਵੀ ਸਵਾਲ ਪੁੱਛੇ ਗਏ ਉਹਨਾਂ ਦਾ ਹਾਂ ਦੇ ਵਿੱਚ ਜਵਾਬ ਦਿੱਤਾ। ਕੋਈ ਵੀ ਐਸੀ ਗੱਲ ਨਹੀਂ ਸੀ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੋਵੇ ਕਿ ਨਹੀਂ, ਮੈਂ ਇਸ ਗੁਨਾਹ ਵਿੱਚ ਸ਼ਾਮਲ ਨਹੀਂ ਸੀ। ਇਸੇ ਤਰ੍ਹਾਂ ਕੁਝ ਲੀਡਰਾਂ ਨੇ ਨਾ ਵੀ ਕਹੀ, ਪਰ ਕੁਝ ਨੇ ਕਿਹਾ ਕਿ ਅਸੀਂ ਸਿੱਧੀ ਹਮਾਇਤ ਵਿੱਚ ਸੀ, ਕੁਝ ਕਹਿੰਦੇ ਕਿ ਅਸੀਂ ਚੁੱਪ ਰਹੇ। ਇਸ ਤਰ੍ਹਾਂ Akal Takht Sahib ਦੇ ਸਾਹਮਣੇ ਇਹ ਸਾਰੀ ਕਾਰਵਾਈ ਚੱਲਦੀ ਰਹੀ। ਸਾਡੀ ਨਜ਼ਰ ਬਣੀ ਹੋਈ ਹੈ ਕਿ ਜਿਵੇਂ ਹੀ ਸਜ਼ਾ ਸੁਣਾਈ ਜਾਂਦੀ ਹੈ, ਉਸ ਦਾ ਐਲਾਨ ਹੁੰਦਾ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ।